preetpunjabicooking 'ਚ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ।
ਅੱਜ ਮੈਂ ਬਣਾਈ ਮੱਕੀ ਦੀ ਬਾਥੂ ਵਾਲੀ ਔਰ ਬਹੁਤ ਗੁਣਕਾਰੀ ਹੈ, ਬਹੁਤ ਜ਼ਿਆਦਾ। ਮੱਕੀ ਦਾ ਆਟਾ ਜਿਹੜਾ ਉਹ ਕੌਨਸ ਆਪਾਂ ਖਾਂਦੇ ਹਾਂ, ਛੱਲੀ ਵੀ ਭੁੰਨ ਕੇ ਖਾਂਦੇ ਹਾਂ, ਬੋਇਲ ਵੀ ਕਰਕੇ ਖਾਂਦੇ ਹਾਂ, ਉਸੇ ਦਾ ਹੀ ਆਟਾ ਹੈ। ਤੇ ਬਾਥੂ ਗਰਮ ਬਹੁਤ ਹੁੰਦਾ ਹੈ। ਇਹ ਸਰਦੀਆਂ ਦੀ ਡਿਸ਼ ਹੈ ਤੇ ਬਣਾਓ ਤੇ ਖਾਓ ਤੇ ਖਿਲਾਓ। ਚਲੋ ਬਣਾਉਂਦੇ ਹਾਂ ਬਾਥੂ ਵਾਲੀ ਮੱਕੀ ਦੀ। ਮੱਕੀ ਦੇ ਗੁਣ ਬਹੁਤ ਜ਼ਿਆਦਾ, ਮੱਕੀ ਦੇ ਆਟੇ ਦੇ। ਮੱਕੀ ਕੌਨਸ ਆਪਾਂ ਖਾਂਦੇ ਹਾਂ, ਹੈ ਨਾ, ਤੇ ਮੱਕੀ ਛੱਲੀ ਵੀ ਖਾਂਦੇ ਹਾਂ, ਕੌਨਸ ਵੀ ਖਾਂਦੇ ਹਾਂ, ਮਸਾਲਾ ਕੌਨਸ, ਚੀਜ਼ ਕੌਨਸ, ਕਿਸੇ ਵੀ ਤਰੀਕੇ। ਉਹਦਾ ਹੋ ਗਿਆ ਮੱਕੀ ਦਾ ਆਟਾ। ਇਹ ਹੈ ਬਾਥੂ। ਇਹ ਆਪਣੀ ਜਿਹੜੀ ਗਲੇ 'ਚ, ਛਾਤੀ 'ਚ ਬਲਗਮ ਜੰਮ ਜਾਂਦੀ ਹੈ ਕਈਆਂ ਦੇ, ਹੈ ਨਾ, ਉਹਦੇ ਲਈ ਬਹੁਤ ਅੱਛੀ ਹੈ। ਔਰ ਸਭ ਨਾਲੋਂ ਵੱਡੀ ਗੱਲ, ਇਹ ਸਰਦੀਆਂ 'ਚ ਨਾ ਠੰਡਕ ਤੋਂ ਬਚਾਉਂਦੀ ਹੈ ਸਾਨੂੰ। ਜਿਹੜੀ ਬਾਥੂ ਹੈ, ਠੰਡਕ ਤੋਂ ਸਾਨੂੰ ਬਹੁਤ ਜ਼ਿਆਦਾ ਬਚਾਉਂਦਾ। ਇਹ ਆਪਾਂ ਨੂੰ ਖਾਣੀ ਚਾਹੀਦੀ ਔਰ ਖਿਲਾਉਣੀ ਵੀ ਚਾਹੀਦੀ ਹੈ। ਮੈਂ ਇੱਕ ਗੁੱਛੀ ਬਾਥੂ ਦੀ ਲਿੱਤੀ, ਸਾਰੀ ਨਹੀਂ ਲੈਣ ਦੀ ਲੋੜ, ਜਿੰਨੀ ਤੁਹਾਨੂੰ ਲੋੜ ਹੈ ਉਨੀ ਕੁ ਲੈ ਲਓ। ਇਹਨੂੰ ਥੋੜ੍ਹੀ ਜਿਹੜੀ ਬੈਕ ਹੈ ਇਹਦੀ, ਇੱਥੋਂ ਇਹ ਵਾਲੀ ਨੂੰ ਇੱਥੋਂ ਦੀ ਆਪਾਂ ਚਾਕੂ ਨਾਲ ਇੱਥੋਂ ਦੀ ਇਹਨਾਂ ਨਾਲ ਜੜ ਜਿਹੜੀ ਆ ਉਹ ਕੱਟ ਦੇਣੀ। ਥੋੜ੍ਹੀ ਜਿਹੀ ਲੈਣ ਤੋਂ ਬਾਅਦ ਪਹਿਲਾਂ ਇਹਨੂੰ ਅੱਛੀ ਤਰ੍ਹਾਂ ਬਰੀਕ ਬਰੀਕ ਕੱਟ ਲੈਣੀ ਇੱਕ ਛਲਨੀ ਦੇ ਵਿੱਚ। ਛਲਨੀ 'ਚ ਇੱਦਾਂ ਬਰੀਕ ਬਰੀਕ ਤਾਂ ਕੱਟਣੀ ਕਿਉਂਕਿ ਆਪਾਂ ਇਹਨਾਂ ਨੂੰ ਧੋਣਾ ਹੈ। ਸਾਫ਼ ਤੇ ਸੀਗੀ ਇਹ, ਇਹਨੂੰ ਆਪਾਂ ਧੋ ਕੇ ਵਰਤਣਾ। ਕੋਈ ਵੀ ਚੀਜ਼ ਹੈ ਨਾ, ਉਹਨੂੰ ਸਾਫ਼ ਕੀਤੇ ਕਰ ਕੀਤੇ ਬਿਨਾਂ, ਧੋਤੇ ਬਿਨਾਂ ਨਾ ਵਰਤੋ। ਇਹਦੀ ਦੇਖੋ ਨੀਚੇ ਜੜ ਸੀ, ਇਹਨੂੰ ਆਪਾਂ ਕੱਢ ਦਾਂਗੇ। ਜੇ ਕੋਈ ਵਿੱਚ ਇੱਦਾਂ ਹੋਵੇ ਤਾਂ ਉਹਨੂੰ ਤੁਸੀਂ ਨਾਲੋਂ ਨਾਲ ਕੱਟੀ ਜਾਣਾ ਜਦੋਂ ਕ- ਪਰ ਇਹਨੂੰ ਕੱਟਣਾ ਬਰੀਕ ਬਰੀਕ, ਕਿਉਂਕਿ ਜੇ ਬਰੀਕ ਬਰੀਕ ਨਹੀਂ, ਇਹਦੇ 'ਚ ਮਿੱਟੀ ਘੱਟ ਇੰਨੀ ਨਹੀਂ ਹੁੰਦੀ। ਪਾਲਕ 'ਚ ਮਿੱਟੀ ਬਹੁਤ ਹੁੰਦੀ ਹੈ, ਪਾਲਕ 'ਚ ਮਿੱਟੀ ਬਹੁਤ ਜ਼ਿਆਦਾ ਹੁੰਦੀ ਹੈ, ਇਹਦੀ ਜੜ ਬਹੁਤ ਹੁੰਦੀ ਹੈ, ਉਹ ਆਪਾਂ ਨੇ ਕੱਟਣੀ ਹੈ। ਇਹਨੂੰ ਬਰੀਕ ਬਰੀਕ ਸਾਰੇ ਨੂੰ ਛਲਨੀ 'ਚ ਕੱਟ ਲੈਣਾ। ਬਣਾਉਣ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਅੱਛੀ ਤਰ੍ਹਾਂ ਧੋਣਾ ਜ਼ਰੂਰ ਹੈ। ਇਹਦੇ ਵਿੱਚ ਆਪਾਂ ਨਾ ਦੋ ਕੜਛੀਆਂ ਜਾਂ ਜਿੰਨਾ ਦੇਖਦੇ ਹਾਂ ਮੱਕੀ ਦਾ ਆਟਾ ਕਿੰਨਾ ਕੁ ਚਾਹੀਦਾ ਆਪਾਂ ਨੂੰ। ਬਾਥੂ ਜ਼ਿਆਦਾ ਪਾ ਰਹੀ ਹਾਂ, ਮੱਕੀ ਦਾ ਆਟਾ ਮੈਂ ਥੋੜ੍ਹਾ ਪਾ ਰਹੀ ਹਾਂ। ਇਹ ਤਿੰਨ ਕੜਛੀਆਂ ਪਾਈਆਂ ਔਰ ਉਹ ਬਾਥੂ ਨੂੰ ਆਪਾਂ ਅੱਛੀ ਤਰ੍ਹਾਂ ਧੋ ਲੈਣਾ। ਇੱਕ ਕੌਲੀ ਹੋ ਜੇ, ਕਿਉਂਕਿ ਜਿਵੇਂ ਧਨੀਆ ਕਹਿੰਦੇ ਨਾ, ਧਨੀਆ ਦੀ ਡੰਡੀਆਂ 'ਚ ਤਾਕਤ ਜ਼ਿਆਦਾ ਹੈ, ਇਸ ਤਰ੍ਹਾਂ ਹੀ ਨਾ ਬਾਥੂ ਦੀ ਡੰਡੀਆਂ ਜਿਹੜੀਆਂ ਉਹ ਵੀ ਬਹੁਤ ਅੱਛੀਆਂ ਹੁੰਦੀਆਂ। ਬਸ ਇਹ ਕਿ ਉਹਦੀ ਜੜ ਜਿਹੜੀ ਉਹ ਕੱਟ ਦੇਣੀ ਤੇ ਅੱਛੀ ਤਰ੍ਹਾਂ ਧੋਣਾ, ਕਿਉਂਕਿ ਇਹਦੇ 'ਚ ਮਿੱਟੀ ਤਾਂ ਨਹੀਂ ਹੁੰਦੀ, ਬਟ ਫਿਰ ਵੀ ਥੋੜ੍ਹਾ ਥੋੜ੍ਹਾ ਹਰਾ ਹਰਾ ਰੰਗ ਨਿਕਲੇਗਾ, ਬਹੁਤ ਜ਼ਿਆਦਾ ਨਹੀਂ ਹੁੰਦਾ। ਜੇ ਜ਼ਿਆਦਾ ਹੋਵੇ ਤਾਂ ਸਮਝੋ ਉੱਤੇ ਸਪਰੇਅ ਕੀਤਾ ਹੋਇਆ ਹੈ ਜਾਂ ਫਿਰ ਕਲਰ ਕੀਤਾ ਹੋਇਆ। ਥੋੜ੍ਹਾ ਬਹੁਤਾ ਨਿਕਲੇ ਜਾਇਜ਼ ਹੁੰਦਾ। ਆਪਾਂ ਇਹਦੇ 'ਚ ਆਪਾਂ ਹਰੀ ਮਿਰਚ ਪਾ ਲਾਂਗੇ, ਕਿਉਂਕਿ ਇਹਦੇ 'ਚ ਨਾ ਲਾਲ ਮਿਰਚ ਨਹੀਂ ਸਵਾਦ ਲੱਗਦੀ। ਮੈਂ ਹਰੀ ਮਿਰਚ ਦੋ ਪਾ ਰਹੀ ਹਾਂ, ਤੁਸੀਂ ਇੱਕ ਵੀ ਪਾ ਸਕਦੇ ਹੋ, ਆਪਣੇ ਟੇਸਟ ਦੇ ਅਕੋਰਡਿੰਗ ਹੈ, ਜਿੱਦਾਂ ਤੁਸੀਂ ਪਾਣੀ ਹੈ ਉਨੀ ਤੁਸੀਂ ਇਹਦੇ 'ਚ ਪਾ ਸਕਦੇ ਹੋ। ਆਪਾਂ ਸਾਰਾ ਬਾਥੂ ਧੋ ਲਿਆ। ਧੋ ਕੇ ਆਪਾਂ ਜਿਹੜੀ 'ਚ ਮੱਕੀ ਦਾ ਆਟਾ ਪਾਇਆ ਸੀ ਨਾ ਤਰਾਮੀ 'ਚ ਜਾਂ ਪਰਾਤ 'ਚ, ਹੈ ਨਾ, ਇਹ ਆਪਾਂ ਬਾਥੂ ਸਾਰਾ ਆਪਾਂ ਇਹਦੇ 'ਚ ਉਲਟਾ ਦਾਂਗੇ।
ਧੋ ਕੇ ਆਪਾਂ ਬਾਥੂ ਪਾ ਉਹਦੇ 'ਚ ਮੱਕੀ ਦੇ ਆਟੇ 'ਚ ਪਾ ਲਿਆ। ਹੁਣ ਆਪਣਾ ਟੇਸਟ ਦੇ ਅਕੋਰਡਿੰਗ ਆਪਾਂ ਇਹਦੇ 'ਚ ਨਮਕ ਪਾਉਣਾ। ਮੈਂ ਇੱਕ ਚਮਚ ਪਾ ਲਿਆ, ਅੱਧਾ ਅੱਧਾ ਕਰਕੇ ਦੋ ਵਾਰੀ ਪਾਇਆ। ਇਹਨੂੰ ਇਹ ਹੈ ਕਿ ਵੈਸੇ ਆਪਣੇ ਟੇਸਟ ਦੇ ਅਕੋਰਡਿੰਗ ਆਓ, ਕਿਉਂਕਿ ਮੇਰੇ ਹਸਬੈਂਡ ਨੂੰ ਨਾ ਮੱਕੀ ਦੀ ਬਾਥੂ ਵਾਲੀ ਬਹੁਤ ਅੱਛੀ ਲੱਗਦੀ। ਫਿਰ ਇਹ ਸੀਜ਼ਨ ਹੈ, ਸੀਜ਼ਨ ਤਾਂ ਸੀਜ਼ਨ ਵਾਲੀ ਚੀਜ਼ ਖਾਣੀ ਅੱਛੀ ਲੱਗਦੀ। ਇੱਕ ਚਮਚ ਮੈਂ ਅਜਵਾਇਣ ਪਾ ਰਹੀ ਹਾਂ। ਅਜਵਾਇਣ ਇਸ ਲਈ ਪਾਈਦਾ ਕਿਉਂਕਿ ਇਹ ਵਾਈ ਨਹੀਂ ਕਰਦੀ, ਕਿਉਂਕਿ ਜਿਹੜੀ ਅਜਵਾਇਣ ਹੈ ਨਾ ਉਹ ਖਾਣੀ ਅੱਛੀ ਹੁੰਦੀ ਹੈ, ਕਿਉਂਕਿ ਮੱਕੀ ਦਾ ਆਟਾ ਨਾ ਇਕੱਲਾ ਨਾ ਖਾਓ, ਉਹਦੇ 'ਚ ਫਿਰ ਵਾਏ ਦਾ ਵੀ ਖਤਰਾ ਹੁੰਦਾ। ਤੇ ਤੁਸੀਂ ਤੇ ਇਹਨੂੰ ਸਿਰਫ ਕਲਰ ਵਾਸਤੇ ਆਪਾਂ ਥੋੜ੍ਹੀ ਜਿਹੀ ਹਲਦੀ ਪਾ ਲੈਂਦੇ ਹਾਂ, ਛਟਾਕ ਜੀ, ਮਤਲਬ ਇਹ ਹੈ ਕਿ ਚਮਚ ਦਾ ਛੇਵਾਂ ਹਿੱਸਾ ਆਪਾਂ ਹਲਦੀ ਪਾ ਲਈ। ਇਹ ਸਾਰਿਆਂ ਨੂੰ ਮਿਕਸ ਕਰ ਲਈ। ਔਰ ਜਦੋਂ ਵੀ ਆਪਾਂ ਮੱਕੀ ਦਾ ਆਟੇ ਦਾ ਡੋ ਤਿਆਰ ਕਰਦੇ ਨਾ, ਗੁਨਗੁਨਾ ਪਾਣੀ ਲੈਣਾ, ਮਤਲਬ ਕੋਸਾ ਪਾਣੀ ਲੈਣਾ। ਉਹਨੂੰ ਆਪਾਂ ਹੌਲੀ ਹੌਲੀ ਇਹਨੂੰ ਸਾਰਿਆਂ ਨੂੰ ਪਹਿਲਾਂ ਸਪਿੰਕਲ ਇੱਦਾਂ ਹਿਲਾ ਲਿਆ। ਦੇਖੋ, ਆ ਦੇਖੋ ਸਾਰਿਆਂ ਨੂੰ, ਕਿਉਂਕਿ ਆਪਾਂ ਜਿਹੜੇ ਮਸਾਲੇ ਪਾਏ ਸੀ ਨਾ, ਉਹਨੂੰ ਮਿਕਸ ਹੋਣਾ ਚਾਹੀਦਾ ਆਟੇ ਨਾਲ, ਇਹ ਨਹੀਂ ਕਿ ਉਹ ਉੱਪਰ ਉੱਪਰ ਰਹਿ ਜੇ, ਹਨਾ। ਸਾਰਾ ਕੁਝ ਆਪਾਂ ਮਿਕਸ ਕਰ ਲਿਆ। ਇਹਨੂੰ ਆਪਾਂ ਹੁਣ ਥੋੜ੍ਹਾ ਥੋੜ੍ਹਾ ਪਾਣੀ ਦਾ ਪਾ ਕੇ, ਇੱਕਦਮ ਜ਼ਿਆਦਾ ਨਹੀਂ ਪਾਣਾ, ਥੋੜ੍ਹਾ ਥੋੜ੍ਹਾ ਪਾ ਕੇ ਇਹਨੂੰ ਅੱਧੇ ਨੂੰ ਥੋੜ੍ਹਾ ਜਿਹਾ ਸਾਈਡ 'ਤੇ ਰੱਖ ਲੈਂਦੇ। ਪਹਿਲਾਂ ਇੱਕ ਨੂੰ ਜਿਹੜਾ ਬਣਾਉਣਾ ਪਹਿਲਾਂ ਆਪਾਂ ਉਸ 'ਤੇ ਕਰਦੇ ਹਾਂ, ਸਿਰਫ ਫੋਕਸ ਆਪਾਂ ਪਹਿਲਾਂ ਉਸ 'ਤੇ ਹੀ ਕਰਦੇ ਹਾਂ। ਕੱਪੜਾ ਅੱਗੇ ਅੱਗੇ ਆ ਰਿਹਾ ਸੀ, ਸੋ ਉਹ ਪਿੱਛੇ ਕਰੀਏ। ਜਿੰਨਾ ਤੁਸੀਂ ਇਹਨੂੰ ਮੱਕੀਆਂ ਦੋਗੇ ਨਾ, ਮਤਲਬ ਮਸਲ ਮਸਲ ਕੇ ਬਣਾਓਗੇ, ਉਨੀ ਸਵਾਦ ਬਣੇਗੀ ਰੋਟੀ ਔਰ ਇਹ ਉਨੀ ਹੀ ਜ਼ਿਆਦਾ ਆਪ ਨੂੰ ਵੀ ਅੱਛੀ ਲੱਗੇਗੀ ਔਰ ਖਾਣ ਵਾਲੇ ਨੂੰ ਵੀ ਬਹੁਤ ਅੱਛੀ ਲੱਗੇਗੀ। ਔਰ ਜਿੰਨਾ ਜਦੋਂ ਵੀ ਮਸਲੇ, ਜਿਹੜੀ ਹੱਥ ਦੀ ਆਹ ਵਾਲੀ ਜਗ੍ਹਾ ਹੁੰਦੀ ਨਾ ਗੁੱਟ ਦੇ ਕੋਲ, ਗੁੱਟ ਦੇ ਕੋਲ ਵਾਲੀ ਨੂੰ ਤੁਸੀਂ ਦਬਾਉਣਾ। ਜਦੋਂ ਦਬਾਓਗੇ ਇਹ ਬਹੁਤ ਟੇਸਟੀ ਲੱਗੇਗੀ। ਫਿਰ ਇੱਦਾਂ ਡੋ ਬਣਾਉਂਦੇ ਰਹੋ। ਬਸ ਇੱਕ ਦੋ ਮਿੰਟ ਦੀ ਗੱਲ ਹੈ, ਬਹੁਤੇ ਨਹੀਂ ਹੁੰਦਾ। ਇੱਕ ਦੋ ਮਿੰਟ ਤੁਸੀਂ ਇਹਨੂੰ ਰੱਬ ਕਰੋ, ਇਸ ਤਰ੍ਹਾਂ ਮਸਲ ਲਓ। ਮਸਲੇ ਹੋਏ ਆਟਾ ਆਪਾਂ ਚੱਕਾਂਗੇ। ਇਸ ਦਾ ਆਪਾਂ ਪੇੜਾ ਬਣਾ ਲਾਂਗੇ। ਇਹ ਦੇਖੋ, ਮੈਂ ਲਿਫਾਫੇ ਤੇ ਸਿਖਾ ਰਹੀ ਹਾਂ, ਪੋਲੀਥੀਨ ਵਾਲੇ ਤੇ। ਪੋਲੀਥੀਨ ਦਾ ਲਿਫਾਫਾ ਧੋ ਕੇ ਸਾਫ਼ ਕਰਕੇ ਕੱਟ ਲਓ ਤੁਸੀਂ, ਇਹਦੇ ਉੱਤੇ ਬਣਾਓ। ਇਸ ਤਰ੍ਹਾਂ ਕੀਤਾ, ਇਹ ਦੇਖੋ ਬਹੁਤ ਆਸਾਨੀ ਨਾਲ ਬਣ ਜਾਏਗੀ। ਇਹ ਹਰੇਕ ਤੋਂ ਬਣ ਜਾਂਦੀ ਹੈ, ਕੋਈ ਉਹ ਨਹੀਂ ਹੈ ਕਿ ਹਾਂ ਆਪਾਂ ਪਰਫੈਕਟ ਨਹੀਂ ਆ, ਸ਼ੌਕ ਹੈ ਮੱਕੀ ਦੀ ਖਾਣ ਦੀ ਪਰ ਆਪਾਂ ਨੂੰ ਆਉਂਦੀ ਨਹੀਂ। ਇੱਕ ਤਾਂ ਇਹ ਤਰੀਕਾ ਹੈ, ਮੈਂ ਪਹਿਲਾਂ ਦੂਸਰਾ ਤਰੀਕਾ ਵੀ ਦੱਸਿਆ ਹੋਇਆ ਹੈ ਨਾ, ਅਤੇ ਇੱਕ ਹੋਰ ਤਰੀਕਾ ਤੁਹਾਨੂੰ ਅਗਲੀ ਪਰੌਂਠੀ 'ਚ ਦੱਸਾਂਗੀ ਕਿ ਕਿਸ ਤਰ੍ਹਾਂ ਬਣ ਸਕਦੇ। ਇਹਨੂੰ ਚੱਕ ਇੱਦਾਂ ਰੱਖ ਕੇ ਬਣਾ ਲਿਆ।
ਕਿੰਨੀ ਸੋਹਣੀ ਸ਼ਕਲ ਬਣੀ ਹੈ ਨਾ। ਤਵਾ ਗੈਸ ਤੇ ਰੱਖਿਆ, ਇਸ ਤੇ ਆਪਾਂ ਥੋੜਾ ਜਿਹਾ ਆਇਲ ਲਗਾ ਦਾਂਗੇ, ਬਹੁਤ ਜ਼ਿਆਦਾ ਨਹੀਂ ਲਾਣਾ, ਥੋੜਾ ਜਿਹਾ ਹੀ ਆਪਾਂ ਆਇਲ ਲਾਏਂਗੇ। ਆਇਲ ਲਗਾਉਣ ਦਾ ਇਹ ਫਾਇਦਾ ਹੁੰਦਾ ਕਿ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਤਵਾ ਗਰਮ ਕਿੰਨੀ ਕੁ ਦੇਰ 'ਚ ਹੋ ਰਿਹਾ, ਕਿੰਨਾ ਕੁ ਗਰਮ ਹੋਇਆ, ਕਿੰਨਾ ਕੁ ਨਹੀਂ ਹੋਇਆ, ਉਹ ਆਪਾਂ ਦੇਖ ਸਕਦੇ ਹਾਂ। ਦੇਖੋ, ਹੁਣ ਆਪਣਾ ਧੂੰਆਂ ਥੋੜ੍ਹਾ ਥੋੜ੍ਹਾ ਨਿਕਲਣਾ ਸ਼ੁਰੂ ਹੋ ਗਿਆ ਨਾ, ਤੇ ਆਪਾਂ ਨੂੰ ਪਤਾ ਲੱਗ ਗਿਆ ਕਿ ਆਪਣੀ ਗੈਸ ਜਿਹੜੀ ਹੈ ਠੀਕ ਚੱਲ ਰਹੀ ਹੈ, ਤਵਾ ਬਿਲਕੁਲ ਅੱਛਾ ਗਰਮ ਹੋ ਰਿਹਾ। ਹੁਣ ਆਪਾਂ ਕੀ ਕਰਨਾ ਉਹ ਦੇਖ। ਲਿਫਾਫੇ ਨੂੰ ਆਪਾਂ ਚੱਕਿਆ, ਇਹ ਉਲਟਾ ਕੀਤਾ, ਇਹਨੂੰ ਆਪਾਂ ਹੌਲੀ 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 ਇੱਥੋਂ ਦੀ ਆਪਾਂ ਲਿਫਾਫਾ ਉਤਾਰ ਲਾਂਗੇ। ਇਹ ਇਹ ਦੇਖੋ, ਸਾਡੀ ਰੋਟੀ ਬਣ ਕੇ ਰੈਡੀ ਹੋ। ਗਰਮ ਤਵੇ ਤੇ ਆਪਾਂ ਮੱਕੀ ਦੀ ਮੇਥੀ ਇਹ ਵਾਲੀ ਬਾਥੂ ਵਾਲੀ ਰੋਟੀ ਪਾਤੀ। ਮੇਥੀ ਯਾਦ ਆਈ ਜਾ ਰਹੀ ਹੈ ਕਿਉਂਕਿ ਮੇਥੀ ਦੀ ਵੀ ਬਣਾਈ ਹੋਈ ਹੈ, ਹਨਾ? ਤੇ ਆਪਾਂ ਇਹ ਕਿ ਕਿਉਂਕਿ ਸ਼ਕਲ ਇਹਦੀ ਬਾਥੂ ਦੀ ਮੇਥੀ ਨਾਲ ਬਹੁਤ ਮਿਲਦੀ ਹੈ, ਹਰੀ ਹਰੀ ਜੀ। ਸੋ ਇਹ ਇਹ ਥੋੜੀ ਜਿਹੀ ਹੋ ਜੇ ਤੇ ਉਸ ਤੋਂ ਬਾਅਦ ਦੇਖੋ, ਆਪਾਂ ਬਹੁਤ ਆਸਾਨੀ ਨਾਲ ਕੀ ਕਰ ਕਰਦੇ ਹਾਂ, ਬਹੁਤ ਆਸਾਨੀ ਨਾਲ ਹਰ ਕੋਈ ਬਣਾ ਸਕਦਾ ਹੈ। ਜਿਸ ਮੈਥਡ ਨਾਲ ਮੈਂ ਬਣਾਉਂਦੀ ਹਾਂ, ਉਹ ਹਰ ਕੋਈ ਬਣਾ ਸਕਦਾ ਹੈ। ਕੁਝ ਟਾਈਮ ਬਾਅਦ ਜਦੋਂ ਲੱਗਦਾ ਆਪਾਂ ਨੂੰ ਸਾਈਡਾਂ ਤੋਂ ਧੂੰਆਂ ਨਿਕਲ ਰਿਹਾ, ਆਪਾਂ ਥੋੜਾ ਥੋੜਾ ਆਇਲ ਪੂਰੇ ਇਹਦੇ ਤੇ ਰੋਟੀ ਦੇ ਆਸੇ-ਪਾਸੇ ਪਾ ਦੇਣਾ। ਆਪਾਂ ਪਲਟ ਕੇ ਦੇਖਦੇ ਹਾਂ ਕਿ ਆਪਣੀ ਹੋਈ ਕਿ ਨਹੀਂ ਹੋਈ। ਦੇਖੋ, ਕਿੰਨੀ ਸੋਹਣੀ ਹੋ ਗਈ। ਰੋਟੀ ਦੇ ਉੱਪਰ ਥੋੜਾ ਥੋੜਾ ਆਇਲ ਲਗਾ ਦਿਓ। ਇਹਨੂੰ ਫਿਰ ਆਪਾਂ ਪਲਟ ਦਾਂਗੇ। ਕਿਵੇਂ ਲਾਲ ਲਾਲ ਜੀ ਹੋ ਗਈ। ਇਹਨੂੰ ਉੱਪਰੋਂ ਆਪਾਂ ਥੋੜਾ ਥੋੜਾ, ਬਹੁਤ ਭਾਰੀ ਹੱਥਾਂ ਨਾਲ ਨਹੀਂ, ਹਲਕੇ ਹੱਥਾਂ ਨਾਲ ਹੀ, ਮਤਲਬ ਸਲਾਈਟਲੀ ਜਿਹਾ ਆਪਾਂ ਇਹਨੂੰ ਦਬਾਉਣਾ ਹੈ, ਪੁਸ਼ ਕਰ ਦੇਣਾ ਬਸ ਜਸਟ, ਠੀਕ ਹੈ। ਇੱਕ ਦੋ ਸੈਕਿੰਡ ਬਾਅਦ ਆਪਾਂ ਗੈਸ ਸਲੋ ਕਰਕੇ ਇਹਨੂੰ ਆਪਾਂ ਉਤਾਰ ਲਾਂਗੇ ਤੇ ਆਪਾਂ ਕੀ ਕਰਾਂਗੇ, ਇਹਨੂੰ ਪਲੇਟ 'ਚ ਪਾ ਲਈ। ਇਸ ਤਰ੍ਹਾਂ ਹੀ ਆਪਾਂ ਸਾਰੀਆਂ ਰੋਟੀਆਂ ਬਣਾ। ਜਿਹੜਾ ਬਾਕੀ ਮੱਕੀ ਦਾ ਆਟਾ ਸੀ, ਹੁਣ ਆਪਾਂ ਉਸ ਵਿੱਚ ਥੋੜਾ ਗੁਨਗੁਨਾ ਪਾਣੀ ਪਾਇਆ ਤੇ ਆਪਾਂ ਉਹਦਾ ਵੀ ਡੋ ਬਣਾਉਂਦੇ ਹਾਂ। ਪਹਿਲਾਂ ਸਾਰੇ ਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ, ਫਿਰ ਪਾਣੀ ਪਾ ਕੇ ਥੋੜਾ ਥੋੜਾ, ਬਹੁਤ ਜ਼ਿਆਦਾ ਨਹੀਂ ਪਾਣੀ ਪਾਣਾ ਪਹਿਲਾਂ ਕਦੀ ਵੀ ਕਿਸੇ ਵੀ ਚੀਜ਼ 'ਚ ਇੱਕਦਮ ਪਾਣੀ ਨਹੀਂ ਪਾਈਦਾ, ਜਿੰਨਾ ਹੋ ਸਕੇ ਥੋੜਾ ਥੋੜਾ ਕਰਕੇ ਪਾਈਦਾ। ਇਹ ਹੋ ਗਿਆ। ਇਹ ਤਾਂ ਮੁੰਡੇ ਵੀ ਕਰ ਲੈਂਦੇ ਆ, ਇਹ ਇਹ ਨਹੀਂ, ਜਿਸ ਸਟਾਈਲ ਮੈਂ ਹੁਣ ਸਿਖਾਉਣ ਲੱਗੀ ਆ ਨਾ, ਵੀ ਦਿਖਾਉਣ ਲੱਗੀ ਆ, ਆਂਦਾ ਤਾਂ ਹੋ ਸਕਦਾ, ਪਰ ਇਹ ਤਾਂ ਬॉयਜ਼ ਵੀ ਬੜੇ ਆਰਾਮ ਨਾਲ ਕਰ ਲੈਂਦੇ ਆ, ਚਾਹੇ ਜਿਹੜੇ ਪੀਜੀ 'ਚ ਰਹਿੰਦੇ ਆ ਜਾਂ ਫਿਰ ਆਪਣੀ ਮੋਮ ਤੋਂ ਦੂਰ ਰਹਿੰਦੇ ਆ, ਤੇ ਇਹ ਮੁੰਡੇ ਵੀ ਬਹੁਤ ਜਲਦੀ ਬॉयਜ਼ ਕਰ ਲੈਂਦੇ ਆ। ਸ਼ੌਕ ਹੈ ਬਾਕੀ। ਇਹ ਤਾਂ ਪੇੜਾ ਕਰ ਲਓ ਇਹਨੂੰ, ਇਹ ਵੇ ਕਿ ਇਦਾਂ ਦਾ ਗੋਲ ਵਾਲਾ ਨਾ ਕਰੋ, ਚਾਹੇ ਕਈਆਂ ਤੋਂ ਨਹੀਂ ਹੁੰਦਾ, ਤੁਸੀਂ ਇਸ ਤਰ੍ਹਾਂ ਕਰ ਲਿਆ। ਫਿਰ ਉਸੇ ਲਿਫਾਫੇ ਦੇ ਉੱਤੇ ਆਪਾਂ ਇਹਨੂੰ ਰੱਖਿਆ, ਇਹਨੂੰ ਕੋਨੇ ਜਿਹੇ 'ਚ ਰੱਖ ਲਓ, ਸੈਂਟਰ 'ਚ ਨਾ ਰੱਖਣਾ। ਥੋੜਾ ਜਿਹਾ ਇੱਧਰ ਰੱਖ ਲਿਆ। ਦੂਸਰਾ ਵਾਲਾ ਲਿਫਾਫਾ ਆਪਾਂ ਇਹਦੇ ਉੱਤੇ ਫੋਲਡ ਕਰਤਾ, ਉਸੇ ਲਿਫਾਫੇ ਦਾ ਹਾਫ ਪਾਰਟ ਆਪਾਂ ਫੋਲਡ ਕਰਤਾ। ਇਹ ਦੇਖੋ, ਹਨਾ? ਹੁਣ ਕੋਲੀ ਲਿੱਤੀ ਜਾਂ ਕੋਈ ਵੀ ਚੀਜ਼ ਲੈ ਕੇ ਉਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਘੁਮਾਉਣਾ ਹੈ। ਕੋਲੀ ਨਾਲ ਦਬਾ ਕੇ ਦੇਖੋ ਕਿ ਸੇਮ ਉਸ ਤਰ੍ਹਾਂ ਹੀ ਬਣਿਆ, ਕੁਝ ਵੀ ਚੇਂਜ ਨਹੀਂ ਹੈ। ਇਹ ਤਾਂ ਬॉयਜ਼ ਵੀ ਕਰ ਲੈਂਦੇ ਆ। ਬਸ ਲਿਫਾਫੇ ਨੂੰ ਕੱਟ ਕੇ ਧੋ ਲੈਣਾ, ਸਾਫ਼ ਕਰ ਲੈਣਾ ਪੋਲੀਥੀਨ ਵਾਲਾ। ਉਸ ਦੇ ਉੱਤੇ ਆਪਾਂ ਪੇੜਾ ਰੱਖਿਆ, ਅੱਧੇ ਜਿੰਨਾ ਉਹ ਲਿਫਾਫਾ ਹੈ ਉਸ ਨੂੰ ਅੱਧੇ ਤੇ ਰੱਖਣਾ, ਕੋਨੇ ਤੇ ਵੀ ਨਾ ਰੱਖਣਾ ਕਿ ਰੋਟੀ ਸਾਰੀ ਬਾਹਰ ਚਲ ਜਾਏ। ਥੋੜਾ ਜਿਹਾ ਪੰਜ ਉਂਗਲਾਂ, ਚਾਰ ਉਂਗਲਾਂ ਛੱਡ ਕੇ ਪੇੜਾ ਰੱਖ ਦੇਣਾ। ਦੂਸਰਾ ਲਿਫਾਫਾ ਉਸ ਸਾਈਡ ਦਾ ਹਾਫ ਵਾਲਾ, ਉਹਨੂੰ ਉਹਦੇ ਉੱਤੇ ਰੱਖ ਕੇ ਫੋਲਡ ਕਰਕੇ ਕੌਲੀ, ਗਲਾਸ, ਪਲੇਟ, ਕਿਸੇ ਚੀਜ਼ ਨਾਲ ਵੀ ਤੁਸੀਂ ਉਹਨੂੰ ਕਰ ਸਕਦੇ ਹੋ। ਤੇ ਫਿਰ ਇਹਨੂੰ ਐਦਾਂ ਉਤਾਰ ਲਓ। ਬਾਕੀ ਸਾਰਾ ਪ੍ਰੋਸੀਜਰ ਸੇਮ ਹੈ। ਇਹ ਦੇਖੋ, ਸਾਰਾ ਹੀ ਸੇਮ ਹੈ।
ਇਹ ਲਿਫਾਫੇ ਦੇ ਉੱਤੇ ਵਾਲੀ ਵੀ ਦੇਖੋ ਬਣ ਕੇ ਆਪਾਂ ਤਵੇ ਤੇ ਪਾਤੀ। ਗੈਸ ਮੀਡੀਅਮ ਰੱਖਣਾ ਫਿਰ ਵੀ, ਨਹੀਂ ਤਾਂ ਵਿੱਚੋਂ ਕੱਚੀ ਰਹੇਗੀ, ਉੱਪਰੋਂ ਸੜ ਜਾਏਗੀ, ਬਣ ਜਾਏਗੀ, ਲੱਗੇਗੀ ਕਿ ਰੋਟੀ ਬਣ ਗਈ, ਪਰ ਉੱਦਾਂ ਨਹੀਂ ਬਣਦੇ। ਵਿੱਚੋਂ ਮੱਕੀ ਦਾ ਆਟਾ ਕੱਚਾ ਨਹੀਂ ਰਹਿਣਾ ਚਾਹੀਦਾ। ਇਹਨੂੰ ਬਣ ਰਿਹਾ, ਜਦੋਂ ਥੋੜੀ ਦੇਰ ਹੋ ਜੇ ਆਪਣਾ ਇੱਕ ਦੋ ਮਿੰਟ, ਜਦੋਂ ਇਹ ਸਾਈਡਾਂ ਤੋਂ ਥੋੜਾ ਥੋੜਾ ਧੂਆਂ ਨਿਕਲਣ ਲੱਗ ਜਾਏ ਨਾ ਰੋਟੀ ਦੇ ਥੋੜਾ ਥੋੜਾ ਹੀ, ਤੇ ਆਪਾਂ ਫਿਰ ਆਇਲ ਲਗਾਉਣਾ ਹੈ। ਜਿੱਦਾਂ ਆਪਾਂ ਪਹਿਲਾਂ ਹੀ ਰੋਟੀ ਬਣਾਈ ਸੀ, ਸੇਮ ਇਹ ਦੂਸਰੀ ਹੈ। ਇਹ ਦੋਨੋਂ ਤਰੀਕੇ ਦਾ ਦੱਸਤਾ। ਪਹਿਲਾਂ ਮੈਂ ਮੱਕੀ ਦੀ ਜਿਹੜੀ ਮੇਥੀ ਦੀ ਬਣਾਈ ਸੀ, ਮੈਂ ਦੂਸਰਾ ਸਟਾਈਲ ਵੀ ਦੱਸਿਆ ਹੋਇਆ ਵੀ ਹੱਥ ਦੇ ਉੱਤੇ ਕਿੱਦਾਂ ਬਣਾ ਸਕਦੇ ਹੋ। ਹੱਥਾਂ ਦੇ ਉੱਤੇ ਵੀ ਬਣ ਜਾਂਦੀ ਹੈ, ਲਿਫਾਫੇ ਦੇ ਉੱਤੇ ਵੀ ਬਣ ਜਾਂਦੀ ਹੈ, ਔਰ ਪਲੇਟ ਜਾਂ ਕੋਲੀ, ਮੰਨ ਲਓ ਕੁਝ ਉਂਗਲਾਂ ਨਾਲ ਕੁਝ ਨਹੀਂ ਕਰਨਾ ਹੁੰਦਾ ਤਾਂ ਪਲੇਟ ਜਾਂ ਕੋਲੀ ਨਾਲ ਵੀ ਕਰ ਸਕਦੇ ਹੋ। ਆ ਦੇਖੋ, ਆਪਣਾ ਥੋੜਾ ਥੋੜਾ ਧੂੰਆਂ ਨਿਕਲਣ ਲੱਗ ਗਿਆ ਨਾ ਗੱਲਾਂ ਕਰਦੇ ਕਰਦੇ ਹੀ, ਤੇ ਆਪਾਂ ਇਸ ਦੇ ਉੱਤੇ ਥੋੜਾ ਆਇਲ ਪਾ ਦਾਂਗੇ। ਬਹੁਤੇ ਨਹੀਂ ਪਾਉਣ ਦੀ ਲੋੜ ਹੈਗੀ। ਬਸ ਇਹ ਕੁਝ ਟਾਈਮ ਇਹਨੂੰ ਪੱਕਣ ਦੇਣਾ। ਥੋੜਾ ਥੋੜਾ ਜਿਵੇਂ ਧੂੰਆਂ ਨਿਕਲਣ ਲੱਗ ਗਿਆ, ਆਪਾਂ ਇਹਨੂੰ ਵੀ ਆਪਾਂ ਪਲਟ ਕੇ ਦੇਖਦੇ ਹਾਂ। ਰੱਖਿਆ, ਥੋੜਾ ਥੋੜੀ ਹੋ ਗਈ ਨਾ। ਹੁਣ ਆਪਾਂ ਨੂੰ ਇਦਾਂ ਹੀ ਬਣਾਉਣੀ ਹੈ, ਸਾੜਨੀ ਨਹੀਂ ਹੈ, ਬਸ ਇਹ ਧਿਆਨ ਰੱਖਣਾ। ਆਪਣੀ ਜਦੋਂ ਰੋਟੀ ਲੱਗੇ ਬਣ ਗਈ, ਆਪਾਂ ਇਸ ਤੇ ਥੋੜਾ ਥੋੜਾ ਆਇਲ ਲਗਾ ਦੇਣਾ। ਜਿਹੜਾ ਵੀ ਤੁਸੀਂ ਰਿਫਾਈਨਡ ਆਇਲ ਜੋ ਵੀ ਯੂਜ਼ ਕਰਦੇ ਹੋ, ਮੈਂ ਓਲੀਵ ਆਇਲ ਯੂਜ਼ ਕਰਦੀ ਹਾਂ ਮੈਂ ਜ਼ਿਆਦਾ, ਤੇ ਮੈਂਨੇ ਓਲੀਵ ਆਇਲ ਲਗਾਇਆ ਕਿਉਂਕਿ ਇਹਨੂੰ ਇੱਦਾਂ ਜ਼ਿਆਦਾ ਨਹੀਂ ਤਵੇ ਤੇ ਸਾੜਦੀ। ਇਹਨੂੰ ਥੋੜਾ ਥੋੜਾ ਹੀ ਬਸ ਕਰਾਂਗੇ, ਇੱਕ ਇੱਕ ਸੈਕਿੰਡ ਵਾਸਤੇ, ਮਤਲਬ ਇੱਕ ਦੋ ਮਿੰਟ ਵਾਸਤੇ। ਦੇਖੋ, ਮੈਂ ਥੋੜਾ ਆਇਲ ਤਾਂ ਹੀ ਯੂਜ਼ ਕਰਦੀ ਹਾਂ। ਆਪਣੇ ਦੋਨੋਂ ਪਾਸੇ ਰੜ ਗਏ, ਐਨ ਅੱਛੀ ਤਰ੍ਹਾਂ ਰੜ ਗਏ। ਹੁਣ ਆਪਾਂ ਗੈਸ ਬੰਦ ਕਰ ਦਾਂਗੇ ਤੇ ਰੋਟੀ ਚੱਕ ਕੇ ਆਪਾਂ ਪਹਿਲੀ ਵਾਲੀ ਰੋਟੀ ਦੇ ਉੱਤੇ ਰੱਖ ਦਾਂਗੇ। ਪਹਿਲਾਂ ਦੂਸਰੇ ਸਟਾਈਲ ਦੀ ਸੀ, ਹੁਣ ਇਹ ਦੂਸਰੇ ਸਟਾਈਲ ਦੀ ਬਣਾਈ ਹੈ। ਆਪਣੀਆਂ ਦੋਨੀਆਂ ਬਾਥੂ ਵਾਲੀਆਂ ਰੋਟੀ ਪਰੌਂਠੀਆਂ ਮੱਕੀ ਦੀਆਂ ਤਿਆਰ ਹੋ ਗਈਆਂ।
ਮੱਕੀ ਦੀ ਬਾਥੂ ਵਾਲੀ ਬਣ ਕੇ ਰੈਡੀ ਹੋ ਗਈ। ਇਹ ਜਿਹੜੀ ਆਪਾਂ ਕਟੋਰੀ ਨਾਲ ਦਬਾ ਦਬਾ ਕੇ ਬਣਾਇਆ ਸੀ, ਘੁਮਾਇਆ ਸੀ, ਬਹੁਤ ਨਹੀਂ ਜ਼ੋਰ ਦੀ ਦਬਾਣਾ ਕਿ ਮੱਕੀ ਦਾ ਆਟਾ ਹੀ ਉਹ ਟੁੱਟ ਜੇ। ਇਹ ਸੀ ਦੂਸਰੀ ਤਰ੍ਹਾਂ। ਇਹ ਦੋਨੋਂ ਤਰੀਕਿਆਂ ਦੀ ਆਪਾਂ ਪਰੌਂਠੀਆਂ ਬਣਾਈਆਂ। ਦਹੀਂ ਨਾਲ ਦੋ, ਚਾਹ ਨਾਲ ਦੋ, ਕੌਫੀ ਨਾਲ ਦੋ, ਜਿੱਦਾਂ ਤੁਹਾਨੂੰ ਅੱਛਾ ਲੱਗਦਾ ਤੁਹਾਡੀ ਫੈਮਿਲੀ ਨੂੰ ਉਸ ਤਰ੍ਹਾਂ ਦੋ। ਇਹ ਦੇਖੋ, ਅੱਛੀ ਹੈ, ਬਹੁਤ ਅੱਛੀ ਲੱਗੇਗੀ ਤੁਹਾਨੂੰ। ਸਰਦੀਆਂ 'ਚ ਜ਼ਰੂਰ ਖਾਓ ਇਹ। ਬਾਥੂ ਆਉਂਦਾ ਹੀ ਸਰਦੀਆਂ 'ਚ ਹੈ ਮਾਰਕੀਟ 'ਚ, ਗਰਮੀਆਂ 'ਚ ਬਾਥੂ ਮਿਲੇਗਾ ਨਹੀਂ ਕਿਉਂਕਿ ਗਰਮ ਹੁੰਦਾ ਹੈ। ਔਰ ਆਪਾਂ ਨੂੰ ਜਿਨ੍ਹਾਂ ਦਾ ਜ਼ਿਆਦਾ ਬੀਪੀ ਹਾਈ ਰਹਿੰਦਾ ਉਹ ਨਾ ਖਾਣ ਬਾਥੂ ਦੀ। ਬਾਕੀ ਨੂੰ ਤਾਂ ਕੋਈ ਨੁਕਸਾਨ ਨਹੀਂ ਕਰਦਾ ਕਿਉਂਕਿ ਇਹਦਾ ਕੋਈ ਨੁਕਸਾਨ ਹੈ ਹੀ ਨਹੀਂ, ਕਿਉਂਕਿ ਇਹ ਤਾਂ ਗਰਮ ਹੈ, ਹਨਾ। ਔਰ ਆਪਣੀ ਬਲਗਮ ਜਿਹੜੀ ਛਾਤੀ 'ਚ ਜੰਮ ਜਾਂਦੀ ਹੈ, ਕਈਆਂ ਨੂੰ ਖਾਂਸੀ ਲੱਗਦੀ ਹੈ, ਨਾਲ ਬਲਗਮ ਵਾਲੀ ਹੁੰਦੀ ਹੈ। ਆਪਾਂ ਨੂੰ ਇਹ ਬਹੁਤ ਜ਼ਿਆਦਾ ਆਪਾਂ ਨੇ ਬਹੁਤ ਜ਼ਿਆਦਾ ਹੀ ਅੱਛੀ ਆਪਾਂ ਨੇ ਕਿ ਹਾਂ, ਮੱਕੀ ਦਾ ਆਟਾ ਵੀ ਗੁਣਕਾਰੀ ਹੈ, ਬਾਥੂ ਵੀ ਗੁਣਕਾਰੀ ਹੈ। ਸੋ ਆਪਾਂ ਮੱਕੀ ਦੀ ਬਾਥੂ ਵਾਲੀ ਬਣਾਈਏ ਔਰ ਆਪ ਵੀ ਖਾਈਏ ਤੇ ਬਾਕੀਆਂ ਨੂੰ ਵੀ ਖਿਲਾਈਏ।
ਜੇ ਤੁਹਾਨੂੰ ਇਹ ਮੇਰਾ ਮੈਥਡ ਅੱਛਾ ਲੱਗਦਾ ਹੈ ਬਣਾਉਣ ਦਾ, ਵੈਸੇ ਤਾਂ ਰੈਸਪੀ ਸਾਰੀ ਹੈਲਦੀ ਹੈ, ਬਹੁਤ ਜ਼ਿਆਦਾ ਹੈਲਦੀ ਰੈਸਪੀਜ਼ ਹੈ ਸਾਰੀਆਂ, ਔਰ ਇਹ ਹੈ ਕਿ ਕਿਸੇ ਵੀ ਤਰੀਕੇ ਨਾਲ ਆਪਣੇ ਅੰਦਰ ਪੌਸ਼ਟਿਕ ਚੀਜ਼ਾਂ ਦਾ ਜਾਣਾ ਬਹੁਤ ਜ਼ਰੂਰੀ ਹੈ। ਜੇਕਰ ਤੁਹਾਨੂੰ ਅੱਛੀਆਂ ਲੱਗਦੀਆਂ ਤੇ ਤੁਸੀਂ ਇਹਨੂੰ ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਖਾਸ ਕਰਕੇ ਸਬਸਕ੍ਰਾਈਬ ਕਰਿਆ ਕਰੋ, ਤਾਂ ਜੋ ਮੇਰੀ ਹਰ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ ਔਰ ਤੁਸੀਂ ਉਸ ਵੀਡੀਓ ਨੂੰ ਦੇਖ ਸਕੋ, ਕਿਉਂਕਿ ਮੈਂ ਡੇਲੀ ਦੀ ਇੱਕ ਵੀਡੀਓ ਅਪਲੋਡ ਕਰਦੀ ਹਾਂ। ਜ਼ਰੂਰ ਦੇਖਿਆ ਕਰੋ।